ਆ ਗਿਆ।
ਬਹਾਨੇ ਨਾਲ ਲੈ ਕੇ ਇੱਥੇ ਆ ਗਿਆ, ਮਾਰਦਾ ਕੁੱਟਣਾ ਮੈਨੂੰ, ਮਾਰਦਾ ਰਿਹਾ, ਡੇਲੀ ਮਾਰਦਾ ਰਿਹਾ ਮੈਨੂੰ, ਕੁੱਟਦਾ ਰਿਹਾ। ਜਦੋਂ ਮੈਨੂੰ ਕੁੜੀ ਬਾਰੇ ਪਤਾ ਲੱਗਾ, ਉਦੋਂ ਤੇ ਮੈਨੂੰ ਮਾਰਦਾ ਕੁੱਟਣਾ
ਦੁਬਈ ਵਿੱਚ ਵੀ ਇਹਨੂੰ ਕੁੱਟਦਾ ਰਿਹਾ, ਨੀਲ ਪਾਉਂਦਾ ਰਿਹਾ, ਇੱਥੇ ਵੀ ਕੁੱਟਦਾ ਰਿਹਾ। ਇਹ ਕੁੜੀ ਤੋਂ ਲੜਾਈ ਹੁੰਦੀ ਰਹੀ ਇਹਨਾਂ ਦੀ। ਇੱਥੇ ਵੀ ਮਾਰਦਾ, ਸਾਡੇ ਹੁੰਦਿਆਂ ਮਾਰਦਾ ਰਿਹਾ।
ਜੇ ਮੈਂ ਇੱਥੇ ਪੇਕੇ ਰਹਿਣ ਆਈ, ਮੈਨੂੰ ਤਾਂ ਮਾਰਦਾ ਕੁੱਟਦਾ ਰਿਹਾ ਉਸੇ ਕੁੜੀ ਤੋਂ। ਉਹ ਕੁੜੀ ਲਾਗੇ ਖਲੋ ਕੇ ਮੈਨੂੰ ਕੁਟਾਉਂਦੀ ਰਹੀ ਆ।
ਨਹੀਂ, ਉਦੋਂ ਦੱਸਿਆ ਨਾ, ਆਂਢੀ ਗੁਆਂਢੀ ਸਾਰੇ ਇਕੱਠੇ ਨਾ ਹੁੰਦੇ।
ਆ ਗਿਆ।
ਕੋਈ ਗੱਲ ਹੈਗੀ ਇਹਦੇ ਵਿੱਚ? ਕੋਈ ਝਗੜਾ ਨਹੀਂ, ਕੋਈ ਗੱਲਬਾਤ ਨਹੀਂ। ਜ਼ਿੰਦਗੀ ਤਾਂ ਸਾਡੀ ਧੀ ਦੀ ਖਰਾਬ ਹੋ ਗਈ ਨਾ। ਸਹੁਰੇ ਵੀ ਸਾਈਡ ਤੇ ਹੋ ਗਏ, ਉਹ ਕੁੜੀ ਵੀ ਸਾਈਡ ਤੇ ਹੋ ਗਈ, ਉਹ ਮੁੰਡਾ ਵੀ ਸਾਈਡ ਤੇ ਹੋ ਗਿਆ। ਸਾਨੂੰ ਦੱਸੋ ਅਸੀਂ ਕੀ ਕਰਨਾ ਹੁਣ? ਸਾਨੂੰ ਤਾਂ ਇਨਸਾਫ ਚਾਹੀਦਾ ਭੈਣ ਭਰਾਵਾਂ ਕੋਲ, ਸਾਰਿਆਂ ਕੋਲ।
ਠੀਕ।
ਸਾਡੀ ਸਹਾਇਤਾ ਕਰੋ ਬਸ।
ਸੋ ਤੇ ਕਿਹੜਾ ਇਲਾਕਾ, ਕੀ ਗੱਲ ਹੋਈ ਜੀ?
ਮਨਪ੍ਰੀਤ ਕੌਰ। ਗੁੱਜਰਪੁਰਾ।
ਕੀ ਗੱਲਬਾਤ ਹੋਈ ਹੈ ਸਾਰੀ?
ਗੱਲ ਇਹੋ ਹੀ ਹੋਈ ਹੈ ਵੀ ਮੈਨੂੰ ਦੁਬਈ ਤੋਂ ਲੈ ਕੇ ਆਇਆ ਬਹਾਨੇ ਨਾਲ, ਕੋਠੀ ਲੈਣੀ ਆ, ਕੋਠੀ ਲੈਣ ਦੇ ਬਹਾਨੇ ਇੱਥੇ ਲੈ ਆਇਆ ਮੈਨੂੰ। ਲਿਆ ਕੇ ਮੁੜ ਕੇ ਮੈਨੂੰ ਬਿਆਨਾ ਕਰਾ ਕੇ ਤੇ ਕਹਿੰਦਾ ਵੀ ਫਿਰ ਤੂੰ ਚੱਲ ਜਾ ਤੇ ਮੈਂ ਬਾਅਦ ਚ ਆਵਾਂ ਨੇ, ਤੈਨੂੰ ਬੁਲਾ ਲੂੰ ਨਾ ਤੇ ਦੋਨੇ ਜਣੇ ਆਪਾਂ ਇਕੱਠੇ ਹੀ ਚੱਲਾਂਗੇ। ਤੇ ਜਦੋਂ ਮੈਂ ਦੁਬਈ ਚਲੇ ਗਈ, 15 ਦਿਨਾਂ ਬਾਅਦ, 20 ਦਿਨਾਂ ਬਾਅਦ ਮੈਨੂੰ ਪਤਾ ਲੱਗਦਾ ਪਿਆ ਵੀ ਇਹ ਭੱਜ ਗਿਆ ਕੁੜੀ ਨੂੰ ਲੈ ਕੇ। ਜਦੋਂ ਮੈਨੂੰ ਪਤਾ ਲੱਗਾ, ਉਸ ਵੇਲੇ ਮੈਂ ਫਲਾਈਟ ਕਰਾ ਕੇ ਫਿਰ ਵਾਪਸ ਆ ਗਈ ਹਾਂ ਵੀ ਏਦਾਂ ਕੋ। ਫਿਰ ਜਾ ਕੇ ਮੈਨੂੰ ਪਤਾ ਲੱਗਾ ਦਿੱਲੀ ਚਲੇ ਗਿਆ। ਦਿੱਲੀ ਗਈ, ਜਦੋਂ ਮੈਂ ਕੱਲ੍ਹ ਕੱਪੜੇ ਲੈਣ ਗਈ ਹਾਂ, ਪਹਿਲੇ ਮੈਂ ਇਹਦੇ ਘਰ ਰਹੀ ਹਾਂ ਥੋੜ੍ਹੇ ਦਿਨ। ਇਹਦੇ ਪਿਓ ਨੇ ਮੈਨੂੰ ਬੁਲਾ ਲਿਆ, ਮੇਰੇ ਕੋਲੋਂ ਹੀ ਪੈਸੇ ਲੈ ਕੇ ਉਹਨੂੰ ਲੈਣ ਗਿਆ ਵੀ ਮੈਂ ਉਹਨੂੰ ਛਿੱਤਰ ਮਾਰ ਕੇ ਲਿਆਉਂਦਾ। ਮੁੜ ਤੇ ਉਹਨੂੰ ਬਾਹਰੇ ਬਾਹਰ ਹੀ ਲਿਆ ਕੇ ਉਹਨੂੰ ਬਾਹਰੇ ਕਿਤੇ ਰਖਾ ਤਾ। ਰਖਾਣ ਤੋਂ ਬਾਅਦ ਇਹਨੇ ਮੈਨੂੰ ਕੱਢ ਦਿੱਤਾ ਮੀਂਹ ਵਰਦੇ ਚ ਹੀ, ਬਹਾਨਾ ਲਾ ਤਾ ਵੀ ਨਹੀਂ ਤੂੰ ਜਾ, ਇੱਥੇ ਖਤਰਾ ਹੀ ਹੈ ਤੈਨੂੰ। ਮੈਂ ਆ ਗਈ ਘਰ। ਉਸ ਤੋਂ ਬਾਅਦ ਮੈਂ ਅਗਲੇ ਦਿਨ ਕੱਪੜੇ ਲੈਣ ਗਈ ਹਾਂ ਤੇ ਜਾਂਦੇ ਨੂੰ ਵੇਖਿਆ ਉਹ ਕੁੜੀ ਰੋਟੀ ਡਈ ਬਣਾਉਣ ਚੂੜਾ ਪਾ ਕੇ। ਤੇ ਨਾ ਮੇਰੇ ਨਾਲ ਕੋਈ ਤਲਾਕ ਹੋਇਆ, ਨਾ ਹੋਰ, ਨਾ ਕੋਈ ਮੇਰੇ ਨਾਲ ਲੜਾਈ ਹੋਈ, ਨਾ ਕੁਛ ਨਹੀਂ ਹੋਇਆ। ਤੇ ਮੇਰੇ ਨਾਲ ਇਹ ਕੀਤਾ ਇਹਨੇ, ਮੈਨੂੰ ਬਸ ਇਨਸਾਫ ਹੀ ਚਾਹੀਦਾ ਵੀ ਮੇਰੇ ਨਾਲ ਇਹਨੇ ਮਾੜਾ ਕੀਤਾ।
ਤੇ ਅਗਰ ਤੁਹਾਨੂੰ ਇਨਸਾਫ ਕਿਸੇ ਬੰਨੇ ਕੋਈ ਨਹੀਂ ਲੱਗਦਾ ਤੇ ਫਿਰ ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਫਿਰ ਅਸੀਂ ਉੱਤੇ ਜਾਵਾਂਗੇ, ਇਸ ਤੋਂ ਵੀ ਜੱਜ ਨੂੰ ਮਿਲਾਂਗੇ, ਜੋ ਵੀ ਹੈ ਸਾਰਾ ਕੁਝ ਹੋਏਗਾ, ਕਾਰਵਾਈ ਕਰਾਂਗੇ ਫਿਰ ਉਸ ਤੋਂ ਬਾਅਦ।
ਨਾਮ ਦੱਸਿਓ ਤੇ ਕੀ ਗੱਲ ਹੋਈ ਜੇ ਮਾੜਾ ਜਿਹਾ।
ਭਾਈ, ਮੇਰਾ ਨਾਂ ਬੰਟੀ ਗਾ ਵਾ।
ਹਾਂਜੀ, ਕੀ ਗੱਲ ਹੋਈ ਜੀ?
ਮੈਂ ਭਾਈ ਠੀਕ ਠਾਕ ਨਹੀਂ ਮੈਂ ਰਹਿੰਦਾ, ਮੈਂ ਬਿਮਾਰ ਰਹਿੰਦਾ ਵਾਂ। ਇਹਨੇ ਮੇਰੀ ਭੈਣ ਨਾਲ ਵਿਆਹ ਕਰਾਇਆ ਵਾ, 3 ਸਾਲ ਹੋ ਗਏ ਆ।
ਕੀ ਨਾਮ ਮੁੰਡੇ ਦਾ?
ਇਹਦਾ ਨਾਂ ਹੈ ਕੁਲਜਿੰਦਰ ਸਿੰਘ ਸੰਧੂ।
ਹਾਂਜੀ, ਕਿੱਥੋਂ ਦਾ ਰਹਿਣ ਵਾਲਾ?
ਖਾਸੇ ਦਾ ਰਹਿਣ ਵਾਲਾ ਹੈਗਾ ਜੀ, ਬਿਜਲੀ ਘਰ ਲਾਗੇ ਦਾ ਘਰ ਹੈਗਾ ਜੀ।
ਹੁਣ ਕੀ ਮੈਟਰ ਪਿਆ ਜੀ?
ਮੈਟਰ ਭਾਜੀ ਇਹੋ, ਮੈਂ ਆਪਣੀ ਭੈਣ ਦੀ ਇਨਸਾਫ ਮੰਗਦਾ ਵਾਂ, ਮੇਰੀ ਇਹਨੇ ਭੈਣ ਦੀ ਜ਼ਿੰਦਗੀ ਖਰਾਬ ਕੀਤੀ ਭਾਜੀ ਇਹਨਾਂ ਨੇ।
ਇਹਨੇ ਬਹੁਤ ਬਹੁਤ ਨੇ, ਇਹਦੇ ਘਰ ਵਾਲੇ ਵੀ ਰਲੇ ਆ, ਇਹਦਾ ਪਿਓ ਵੀ ਰਲਿਆ ਵਾ, ਉਹਦੇ ਕੁੜੀ ਦਾ ਪਿਓ ਵੀ ਰਲਿਆ ਵਾ, ਜਿਹੜੀ ਕੁੜੀ ਨੂੰ ਇਹ ਕੱਢ ਕੇ ਲੈ ਕੇ ਗਿਆ ਵਾ। ਇਹ ਸਾਰੇ ਰਲੇ ਨਾਲ, ਇਹਨਾਂ ਸਾਰਿਆਂ ਨੇ ਰਲ ਕੇ ਉਹਨੂੰ ਭਜਾਇਆ ਵਾ ਉੱਥੋਂ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਅਸੀਂ ਪ੍ਰਸ਼ਾਸਨ ਕੋਲ, ਜੇ ਮੇਰੀ ਭੈਣ ਨੇ ਕੱਲ੍ਹ ਨੂੰ ਕੁਝ ਕਰ ਲਿਆ, ਇਹਦੀ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ ਤੇ ਜਾਂ ਸੰਧੂ ਦੀ ਫੈਮਿਲੀ ਹੋਏਗੀ, ਇਹਦੇ ਕੁਲਜਿੰਦਰ ਸਿੰਘ ਸੰਧੂ ਦੀ।
ਜਿਹੜੀ ਉਹਨੇ ਕੋਰਟ ਮੈਰਿਜ ਕਰਵਾਈ ਆ, ਉਹ ਕੋਰਟ ਮੈਰਿਜ ਤੁਹਾਡੀ ਭੈਣ ਦੇ ਨਾਲ ਕੋਈ ਡਿਵੋਰਸ ਜਾਂ ਕੋਈ ਗੱਲਬਾਤ ਹੋਈ?
ਕੁਛ ਨਹੀਂ ਭਾਜੀ ਹੋਇਆ, ਨਾ ਡਿਵੋਰਸ ਹੋਇਆ ਵਾ, ਨਾ ਕੋਰਟ ਮੈਰਿਜ, ਇਹਨੇ ਕੁਛ ਨਹੀਂ, ਡਿਵੋਰਸ ਦੇ ਨਾਲ ਸਾਨੂੰ ਪੇਪਰ ਭੇਜੇ ਆ। ਇਹਨੇ ਨਜਾਇਜ਼ ਕੁੜੀ ਰੱਖੀ ਉੱਥੇ, ਇਹਨੇ ਜਾ ਕੇ ਉਹਨੂੰ ਭਜਾ ਕੇ ਲੈ ਕੇ ਗਿਆ ਵਾ।
ਤੇ ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਵੀ ਪ੍ਰਸ਼ਾਸਨ ਕੋ ਮੈਨੂੰ ਮੇਰੀ ਭੈਣ ਨੂੰ ਇਨਸਾਫ ਚਾਹੀਦਾ ਵਾ, ਬਸ ਇਨਸਾਫ ਮਿਲ ਜੇ ਮੇਰੀ ਭੈਣ ਨੂੰ, ਤੇ ਨਹੀਂ ਤੇ ਇਹਨੇ ਕੱਲ੍ਹ ਨੂੰ ਕੁਛ ਕਰ ਲਿਆ, ਇਹਦੀ ਜ਼ਿੰਮੇਵਾਰ ਪ੍ਰਸ਼ਾਸਨ ਤੇ ਇਹਦੇ ਘਰ ਵਾਲੇ ਸਾਰੇ, ਇਹਦੀ ਫੈਮਿਲੀ ਹੋਏਗੀ।
ਠੀਕ। ਨਾਮ ਦੱਸਿਓ।
ਮੇਰਾ ਨਾਮ ਅਮਰਜੀਤ ਕੌਰ।
ਤੇ ਇਹ ਕਿਹੜਾ ਮਹੱਲਾ ਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਇਹ ਗੁੱਜਰਪੁਰਾ।
ਤੇ ਕੀ ਗੱਲ ਹੋਈ ਜੀ ਸਾਰੀ, ਦੱਸੋ ਮਾੜੀ ਜਿਹੀ।
ਗੱਲ ਇਹ ਹੋਈ ਜੇ ਭਾਜੀ ਕਿ ਇਹ ਸਾਡੀ ਬੇਟੀ ਹੈ।
ਹਾਂਜੀ।
ਕਿ ਭੈਣ ਦੀ ਧੀ ਆ।
ਜੀ, ਜੀ।
ਲਾਗੇ ਸਾਡਾ ਘਰ ਹੈ, ਲਾਗੇ ਹੀ ਹੈ। ਤੇ ਕੋਈ ਇਹੋ ਜਿਹੀ ਗੱਲ ਨਹੀਂ ਸੀ ਹੈਗੀ, ਕੋਈ ਲੜਾਈ ਝਗੜੇ ਵਾਲੀ ਕੋਈ ਵੀ ਗੱਲ। ਹੁਣ ਇਹਦਾ ਸਹੁਰਾ ਸਾਨੂੰ ਫੋਨ ਕਰੀ ਜਾਂਦਾ ਵਾ ਕਿ ਤੁਸੀਂ ਸਮਾਨ ਚੁੱਕ ਲਓ। ਮੁੰਡਾ ਇਹਨਾਂ ਦਾ ਗਲਤ, ਸਾਡੀ ਧੀ ਤੇ ਨਹੀਂ ਨਾ ਗਲਤ।
ਕੀ ਕੀਤਾ, ਕੀਤਾ ਕੀ ਹੈ ਮੁੰਡੇ ਨੇ?
ਮੁੰਡੇ ਨੇ ਕੀਤਾ ਜੇ ਲਵ ਮੈਰਿਜ ਕਰਵਾਈ ਜੇ ਤੇ ਕੁੜੀ ਲੈ ਕੇ ਭੱਜ ਗਿਆ ਜੇ। ਤੇ ਸਾਡੀ ਧੀ ਦਾ ਕੀ ਕਸੂਰ ਸੀ? ਕਸੂਰ ਹੈਗਾ ਸੀ ਕੋਈ ਸਾਡੀ ਧੀ ਦਾ? ਹੁਣ ਸਹੁਰੇ ਵੀ ਧਮਕੀਆਂ ਲਾਈ ਜਾਂਦੇ ਆ ਕਿ ਸਮਾਨ ਚੁੱਕੋ, ਤਲਾਕ ਦਿਓ। ਅਸੀਂ ਥੋੜੀ ਤਲਾਕ ਦੇਣਾ ਵਾ। ਤਲਾਕ ਸਾਨੂੰ ਉਹ ਦੇਣ।
ਹੁਣ ਕੀ ਮੰਗ ਕਰਦੇ ਹੋ ਤੁਸੀਂ, ਜਿਹੜੀ ਤੁਹਾਡੀ ਕੁੜੀ ਦੇ ਨਾਲ ਧੱਕਾ ਹੋਇਆ, ਇਹਦੇ ਬਾਰੇ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹ ਮੰਗ ਕਰਾਂਗੇ ਕਿ ਸਾਡੀ ਧੀ ਨੂੰ ਇਨਸਾਫ ਚਾਹੀਦਾ।
ਅਗਰ ਜੇ ਕੋਈ ਤੁਹਾਡੀ ਸੁਣਵਾਈ ਨਹੀਂ ਹੁੰਦੀ ਤੇ ਤੁਸੀਂ ਅਗਲਾ ਸਟੈਪ ਕੀ ਵਰਤੋਗੇ, ਕੀ ਕਹੋਗੇ ਤੁਸੀਂ, ਕੀ ਕਰੋਗੇ?
ਸਾਡੇ ਕੋਲ ਜਿੱਥੋਂ ਤੱਕ ਪਹੁੰਚ ਹੋਏਗੀ, ਅਸੀਂ ਕਰਾਂਗੇ ਆਪਣਾ।
ਠੀਕ ਹੈ ਜੀ।
ਠੀਕ ਹੈ ਨਾ, ਜਿੱਥੋਂ ਤੱਕ ਜੱਜ ਦੇ ਵੀ ਪੇਸ਼ ਹੋਣਾ, ਉਹ ਹੀ ਹੋਵਾਂਗੇ, ਪਰ ਸਾਨੂੰ ਤਾਂ ਇਨਸਾਫ ਚਾਹੀਦਾ।
ਠੀਕ। ਨਾਮ ਦੱਸੋ ਤੇ ਕੀ ਗੱਲ ਹੋਈ ਜੀ?
ਕੁਲਦੀਪ ਕੌਰ। ਗੱਲ ਹੋਈ ਆ ਕਿ ਵੇਖੋ, ਇਹ ਕੁੜੀ ਲੈ ਗਿਆ ਭਜਾ ਕੇ ਕੁਲਜਿੰਦਰ ਸਿੰਘ, ਸਾਡਾ ਜਵਾਈ ਸੀ।
ਹਾਂ।
ਤੇ ਇਹਨਾਂ ਦੇ ਬੇਟੀ ਸਾਡੀ ਕਿ ਚਲੋ ਦੁਖੀ ਆ, ਮਾਂ ਪਿਓ ਨਹੀਂ ਹੈਗਾ ਸਿਰ ਤੇ। ਹਸਬੰਡ ਮੇਰੇ ਦੁਖੀ ਰਹਿੰਦੇ ਆ, ਬਿਮਾਰ ਰਹਿੰਦੇ ਆ, ਤਿੰਨ ਮੇਰੀਆਂ ਬੇਟੀਆਂ ਏ। ਉਹ ਆਪਣੀਆਂ ਬੇਟੀਆਂ ਪਾਲੇਗਾ ਕਿ ਆਪਣੀ ਭੈਣਾਂ ਨੂੰ ਪਾਲੇਗਾ?
ਹਾਂਜੀ।
ਠੀਕ ਆ, ਸਾਨੂੰ ਇਹੋ ਹੀ ਚਾਹੀਦਾ ਕਿ ਸਾਡੀ ਕੁੜੀ ਨਾਲ ਇਨਸਾਫ ਹੋਵੇ, ਜੋ ਵੀ ਹੋਵੇ।
ਤੇ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੈ? ਪੁਲਿਸ ਕੰਪਲੇਂਟ ਕੀਤੀ ਕੋਈ ਤੁਸੀਂ?
ਕੀਤੀ।
ਹਾਂਜੀ, ਕੀਤੀ ਆ।
ਤੇ ਕੀ ਮੁਲਾਜ਼ਮ ਕੀ ਕਹਿੰਦੇ ਹੁਣ ਤੁਹਾਨੂੰ?
ਮੁਲਾਜ਼ਮਾਂ ਲਈ ਕਹਿੰਦੇ ਛੁੱਟੀਆਂ ਪਈਆਂ ਹੋਈਆਂ ਵਾ, ਛੁੱਟੀਆਂ ਤੋਂ ਬਾਅਦ ਕਾਰਵਾਈ ਕੀਤੀ ਜਾਏਗੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਸਾਡੀ ਧੀ ਦੀ ਤੇ ਜ਼ਿੰਦਗੀ ਖਰਾਬ ਕਰਤੀ ਨਾ। ਇੰਨੀ ਦੇਰ ਆਉਂਦਾ ਜਾਂਦਾ ਰਿਹਾ, ਕਦੀ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋਈ ਸਾਡੇ ਨਾਲ, ਕੋਈ ਲੜਾਈ ਦੀ ਨਹੀਂ, ਕੋਈ ਝਗੜੇ ਦੀ ਨਹੀਂ।
ਹਾਂਜੀ।
ਤੇ ਫਿਰ ਇਹ ਨਜਾਇਜ਼ ਕੰਮ ਕਰਨ ਤੇ ਫਿਰ ਗਲਤ ਹੈ ਨਾ।
ਠੀਕ।